ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਅਸੀਂ ਆਪਣੀ ਇੰਡਸਟਰੀ ਦੇ ਬੇਬਾਕ ਅਦਾਕਾਰਾ ਦੇ ਬਾਰੇ, Sonia Maan, ਜੋ ਕਿ ਹਰ ਵਿਸ਼ੇ ਤੇ ਅੱਗੇ ਹੋ ਕੇ ਵੱਧ ਚੜ੍ਹ ਕੇ ਆਪਣੇ ਪੁਆਇੰਟਸ ਰੱਖਦੀ ਹੈ, ਆਪਣੀ ਆਵਾਜ਼ ਉਠਾਉਂਦੀ ਹੈ। ਅਗਰ ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਦੇ ਹੱਕ ਦੇ ਵਿੱਚ ਖੜਨਾ ਹੈ ਤਾਂ ਉਹ ਹੱਕ ਦੇ ਵਿੱਚ ਵੀ ਖੜਦੀ ਹੈ। ਹਾਲ ਹੀ ਦੇ ਵਿੱਚ ਸੁਨੰਦਾ ਸ਼ਰਮਾ ਵਾਲੇ ਕੇਸ ਦੇ ਵਿੱਚ ਵੀ ਉਹ ਅੱਗੇ ਆ ਕੇ ਸੁਨੰਦਾ ਨੂੰ ਸਪੋਰਟ ਕਰ ਰਹੀ ਹੈ। ਸੋ Sonia Maan ਦੇ ਬਾਰੇ ਗੱਲ ਕਰਾਂਗੇ ਕਿ Sonia Maan ਆਪਣੇ ਕਰੀਅਰ ਦੀ ਕਿੱਦਾਂ ਸ਼ੁਰੂਆਤ ਕਰਦੇ ਨੇ। Sonia Maan, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ 2012 ਦੇ ਵਿੱਚ ਉਹਨਾਂ ਨੇ ਮਲਿਆਲਮ ਫਿਲਮ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਹੈ। ਫਿਲਮ ਦਾ ਨਾਮ ਸੀਗਾ ਹਾਈਡ ਐਂਡ ਸੀਕ, ਜਿਸ ਤੋਂ ਬਾਅਦ ਉਹਨਾਂ ਨੂੰ ਲੱਗਾ ਕਿ ਉਹ ਅਦਾਕਾਰੀ ਦੇ ਵਿੱਚ ਆਪਣਾ ਹੱਥ ਅਜ਼ਮਾ ਸਕਦੇ ਨੇ। ਉਹਨਾਂ ਨੇ ਬਹੁਤ ਸਾਰੇ ਮਿਊਜ਼ਿਕ ਵੀਡੀਓਜ਼ ਦੇ ਵਿੱਚ ਵੀ ਕੰਮ ਕੀਤਾ। ਹੌਲੀ ਹੌਲੀ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਜੋ ਹੈ ਇਹਨਾਂ ਨੇ ਇੰਡਸਟਰੀ ਦੇ ਵਿੱਚ ਕਦਮ ਰੱਖਿਆ ਹੈ। ਨਹੀਂ ਕਿ ਸਿਰਫ ਪੰਜਾਬੀ ਫਿਲਮਾਂ ਜਾਂ ਪੰਜਾਬੀ ਫਿਲਮਾਂ ਜਾਂ ਗਾਣਿਆਂ 'ਚ ਹੀ ਕੰਮ ਕੀਤਾ, ਇਹਨਾਂ ਨੇ ਮਲਿਆਲਮ ਔਰ ਤੇਲਗੂ ਸਿਨੇਮਾ ਦੇ ਲਈ ਵੀ ਕੰਮ ਕੀਤਾ। 2012 ਦੇ ਵਿੱਚ ਕੰਮ ਕਰਨ ਤੋਂ ਬਾਅਦ ਉਸ ਤੋਂ ਬਾਅਦ ਪੰਜਾਬੀ ਫਿਲਮ ਇਹਨਾਂ ਨੇ ਹਾਣੀ ਕੀਤੀ, ਜੋ ਕਿ 2013 ਦੇ ਵਿੱਚ ਆਈ। ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਅਗਲੀ ਫਿਲਮ ਜਿਹੜੀ ਉਹਨਾਂ ਨੇ ਕੀਤੀ, ਬੜੇ ਚੰਗੇ ਨੇ ਮੇਰੇ ਯਾਰ ਕਮੀਨੇ, ਇਹ ਵੀ 2014, ਯਾਨੀ ਕਿ 3 ਸਾਲ ਲਗਾਤਾਰ ਬੈਕ ਟੂ ਬੈਕ ਇਹਨਾਂ ਨੇ ਜਿਹੜੀਆਂ ਇੰਡਸਟਰੀ ਨੂੰ ਫਿਲਮਾਂ ਦਿੱਤੀਆਂ ਨੇ। ਉਸ ਤੋਂ ਬਾਅਦ ਅਗਰ ਗੱਲ ਕਰੀਏ ਹਿੰਦੀ ਫਿਲਮ ਜਿਨ੍ਹਾਂ ਦਾ ਟਾਈਟਲ ਸੀਗਾ ਕਹੀਂ ਕਹੀਂ ਹੈ ਮੇਰਾ ਪਿਆਰ, ਇਹਦੇ ਵਿੱਚ ਵੀ ਫੀਚਰ ਜਿਹੜੇ ਨੇ ਇਹ Sonia Maan ਕੀਤੇ ਗਏ। ਤੇ ਤੇਲਗੂ ਫਿਲਮ ਦੀ ਅਗਰ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਇਹਨਾਂ ਨੇ ਆਪਣਾ 2015 ਦੇ ਵਿੱਚ ਕੈਰੈਕਟਰ ਪਲੇ ਕੀਤਾ। 2012 ਤੋਂ ਸ਼ੁਰੂਆਤ ਕਰਨ ਤੋਂ ਬਾਅਦ 2015 ਤੱਕ ਇਹਨਾਂ ਨੇ ਲਗਾਤਾਰ ਸਿਰਫ ਫਿਲਮਾਂ ਹੀ ਕੀਤੀਆਂ। ਸੋ ਉੱਤਰਾਖੰਡ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਤੇ ਆਪਣੇ ਕਰੀਅਰ ਦੇ ਵੱਲ ਫੋਕਸਡ Sonia Maan ਅੰਮ੍ਰਿਤਸਰ ਮੂਵ ਕਰ ਜਾਂਦੇ ਨੇ ਜਦੋਂ ਫੈਮਿਲੀ ਇਹਨਾਂ ਦੀ ਅੰਮ੍ਰਿਤਸਰ ਆ ਜਾਂਦੀ ਹੈ। ਔਰ ਅਗਰ ਗੱਲ ਕਰੀਏ ਇਹਨਾਂ ਦੇ ਅਗਲੇ ਕੰਮ ਦੀ ਤਾਂ Sonia Maan ਨੇ 25 ਕਿੱਲੇ ਦੇ ਵਿੱਚ ਵੀ ਕੰਮ ਕੀਤਾ, ਮੋਟਰ ਮਿੱਤਰਾਂ ਦੀ ਦੇ ਵਿੱਚ ਵੀ ਕੰਮ ਕੀਤਾ, ਹੈਪੀ ਹਾਰਡੀ ਐਂਡ ਹੀਰੇ ਬਾਲੀਵੁੱਡ ਫਿਲਮ ਹੈ, ਇਹਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ। ਯਾਨੀ ਕਿ ਅਸੀਂ ਕਹਿ ਸਕਦੇ ਹਾਂ ਤੇਲਗੂ, ਮਲਿਆਲਮ ਔਰ ਬਾਲੀਵੁੱਡ ਔਰ ਪੰਜਾਬੀ ਇੰਡਸਟਰੀ, ਚਾਰ ਸਿਨੇਮਾਜ਼ ਦੇ ਵਿੱਚ Sonia Maan ਨੇ ਕੰਮ ਕੀਤਾ। ਔਰ ਸਿੱਧੂ ਮੂਸੇਵਾਲੇ ਦਾ ਗਾਣਾ ਟੋਚਨ, ਜਿਸ ਤੋਂ Sonia Maan ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਵੱਡੀ ਪਹਿਚਾਣ ਮਿਲਦੀ ਹੈ, ਉਹ ਗਾਣਾ ਸੁਪਰ ਡੁਪਰ ਹਿੱਟ ਹੋਇਆ। ਉਸ ਤੋਂ ਇਲਾਵਾ ਡਿਫਰੈਂਸ ਗਾਣਾ ਅੰਮ੍ਰਿਤ ਮਾਨ ਦਾ, ਜੋ ਕਿ ਬਹੁਤ ਜ਼ਿਆਦਾ ਹਿੱਟ ਹੋਇਆ। ਇਹ ਸਾਰੇ ਗਾਣੇ ਜਿਹੜੇ ਤੁਹਾਨੂੰ ਅਸੀਂ ਦੱਸ ਰਹੇ ਹਾਂ, ਇਹ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਇਆ ਇਹਨਾਂ ਗਾਣਿਆਂ ਨੂੰ ਔਰ ਲੋਕਾਂ ਨੇ ਇਹਨਾਂ ਗਾਣਿਆਂ ਨੂੰ ਬੜਾ ਪਸੰਦ ਕੀਤਾ। ਇਸ ਤੋਂ ਬਾਅਦ ਜਾਰਡਨ ਸੰਧੂ ਦਾ ਇਹਨਾਂ ਨੇ ਤੀਜੇ ਵੀਕ ਕੀਤਾ, ਫਿਰ ਸਿੰਘਾ ਦਾ ਕੀਤਾ ਦਿਲ ਤੋੜਨਾ, ਫਿਰ ਇਸ ਤੋਂ ਇਲਾਵਾ ਜੱਸੀ ਗਿੱਲ ਦਾ ਦਿਲ ਦੀਵਾਨਾ ਹੈ। ਸੋ ਇਹ ਗਾਣੇ ਜਿਹੜੇ ਨੇ ਇਹਨਾਂ ਨੇ Sonia Maan ਨੇ ਇਹ ਗਾਣਿਆਂ ਦੇ ਵਿੱਚ ਫੀਚਰ ਕੀਤਾ। ਤੇਰੀ ਮੇਰੀ ਕਹਾਣੀ ਹਿਮੇਸ਼ ਰੇਸ਼ਮੀਆ ਦੇ ਨਾਲ ਵੀ ਇਹਨਾਂ ਨੇ ਕੰਮ ਕੀਤਾ, ਹੈਪੀ ਹਾਰਡੀ ਐਂਡ ਹੀਰ ਦੇ ਵਿੱਚ, ਕਿਉਂਕਿ Sonia Maan ਦਾ ਕਹਿਣਾ ਹੈ ਕਿ ਇੱਕ ਜਿਮ ਦੇ ਵਿੱਚੋਂ ਬੰਬੇ ਆਪਣਾ ਜਿਮ ਕਰ ਰਹੇ ਸੀਗੇ, Sonia Maan ਨੂੰ ਉੱਥੇ ਦੇਖਦੇ ਨੇ ਹਿਮੇਸ਼ ਰੇਸ਼ਮੀਆ ਦੀ ਵਾਈਫ। ਉਸ ਤੋਂ ਬਾਅਦ ਉਹਨਾਂ ਦੇ ਨਾਲ ਉਹਨਾਂ ਦਾ ਰਾਬਤਾ ਕਾਇਮ ਹੁੰਦਾ ਹੈ ਤੇ Sonia Maan ਨੂੰ ਜਿਮ ਦੇ ਵਿੱਚ ਫਿਲਮ ਆਫਰ ਹੋਈ ਪਹਿਲੀ ਵਾਰ, ਜੋ ਬਾਲੀਵੁੱਡ ਫਿਲਮ ਆਫਰ ਹੋਈ। ਉਸ ਤੋਂ ਇਲਾਵਾ ਅਗਰ Sonia Maan ਦੀ ਗੱਲ ਕਰੀਏ ਤਾਂ Sonia Maan ਬੇਬਾਕੀ ਦੇ ਨਾਲ ਆਪਣੇ ਇੰਸਟਾਗ੍ਰਾਮ ਤੇ ਵੀ ਐਕਟਿਵ ਹੈ, ਬੋਲਦੀ ਹੈ ਹਰ ਵਿਸ਼ੇ ਤੇ। ਤੇ Sonia Maan ਨਾ ਸਿਰਫ ਪੰਜਾਬੀ ਇੰਡਸਟਰੀ ਦੇ ਵਿੱਚ ਸਰਗਰਮ ਹੈ, ਬਲਕਿ ਪੋਲੀਟੀਕਲੀ ਵੀ Sonia Maan ਨੂੰ ਬਹੁਤ ਜ਼ਿਆਦਾ ਸਰਗਰਮ ਦੇਖਿਆ ਜਾ। ਹਾਲ ਹੀ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਇਸ਼ੂਜ਼ ਵੀ ਸੁਣਦੀ ਹੋਈ ਨਜ਼ਰ ਆ ਰਹੀ ਹੈ। ਤੇ ਅਗਰ ਗੱਲ ਕਰੀਏ ਕਿਸਾਨੀ ਧਰਨਿਆਂ ਦੀ ਤਾਂ Sonia Maan ਹਰ ਕਿਸਾਨੀ ਧਰਨੇ ਦੇ ਵਿੱਚ ਅਸੀਂ ਦੇਖਿਆ ਕਿ ਵੱਧ ਚੜ੍ਹ ਕੇ ਉਹਨਾਂ ਨੇ ਹਿੱਸਾ ਲਿਆ। ਉੱਤਰਾਖੰਡ ਤੋਂ ਚਲਦੀ ਚਲਦੀ ਕਿੱਦਾਂ ਅੰਮ੍ਰਿਤਸਰ ਤੇ ਮੋਹਾਲੀ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਕਰੀਅਰ ਨੂੰ ਜਿਹੜਾ ਪੀਕ ਤੇ ਲਿਆਂਦਾ, ਆਪਣੇ ਕਰੀਅਰ ਨੂੰ ਟਰੈਕ ਤੇ ਲਿਆਂਦਾ। ਔਰ Sonia Maan ਹੁਣ ਬਹੁਤ ਸਾਰੇ ਗਾਣਿਆਂ ਦੇ ਵਿੱਚ ਵੀ ਨਜ਼ਰ ਆਏ। ਮਨਕੀਰਤ ਔਲਖ ਦੇ ਨਾਲ ਵੀ ਉਹਨਾਂ ਦੀ ਜੋੜੀ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ ਤੇ ਬਹੁਤ ਸਾਰੇ ਇੰਡਸਟਰੀ ਦੇ ਵਿੱਚ ਲੋਕ ਜਿਹੜੇ ਨੇ Sonia Maan ਨੂੰ ਪਰਸਨਲੀ ਵੀ ਪਸੰਦ ਕਰਦੇ ਨੇ ਔਰ Sonia Maan ਆਪਣੀ ਇੰਡਸਟਰੀ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਪੈਰ ਜਮਾ ਕੇ ਬੈਠੀ ਹੈ ਔਰ ਬਹੁਤ ਸਾਰੇ ਗਾਣੇ ਜਿਹੜੇ ਨੇ Sonia Maan ਨੂੰ ਆਫਰ ਹੁੰਦੇ ਨੇ, ਪਰ ਹੁਣ ਉਹ ਪੋਲੀਟੀਕਲੀ ਜ਼ਿਆਦਾ ਸਰਗਰਮ ਨੇ ਔਰ ਸੁਨੰਦਾ ਸ਼ਰਮਾ ਦੇ ਮੈਟਰ ਦੇ ਵਿੱਚ ਉਹਨਾਂ ਦੀ ਪੋਸਟ ਜੋ ਅਸੀਂ ਦੇਖੀ ਕਿ ਉਹ ਸੁਨੰਦਾ ਸ਼ਰਮਾ ਦੇ ਨਾਲ ਹੈ ਤੇ ਇੰਡਸਟਰੀ ਦੇ ਵਿੱਚ ਕਿਹੜੀਆਂ ਕੁੜੀਆਂ ਜਿਹੜੀਆਂ ਨਵੀਆਂ ਆਉਣੀਆਂ ਨੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਡੀਲਿੰਗ ਹੋਊਗੀ ਜਾਂ ਕਿੱਦਾਂ ਹੁੰਦੀ ਆਈ ਹੈ ਜਾਂ ਜੋ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਟੈਪਸ ਲਏ ਜਾਣਗੇ, ਉਹਦੇ ਲਈ ਸਾਰੀਆਂ ਕੁੜੀਆਂ ਹੁਣ ਅੱਗੇ ਆ ਕੇ ਵੱਧ ਚੜ੍ਹ ਕੇ ਹਰ ਕਿਸੇ ਨੂੰ ਸਪੋਰਟ ਕਰ ਰਹੀਆਂ ਨੇ। ਸੋ ਹੁਣ ਦੇਖਣਾ ਹੋਏਗਾ ਕਿ Sonia Maan ਜੋ ਹੈ ਸੁਨੰਦਾ ਨਾਲ ਤਾਂ ਖੜੇ ਨੇ, ਲੇਕਿਨ ਪੋਲੀਟੀਕਲੀ ਕੀ ਕੁਝ ਚੇਂਜਸ ਲੈ ਕੇ ਆਉਂਦੇ ਨੇ ਔਰ ਇੰਡਸਟਰੀ ਦੇ ਵਿੱਚ ਕਿਸ ਤਰ੍ਹਾਂ Sonia Maan ਦੇ ਵੱਲੋਂ ਹੁਣ ਆਪਣੇ ਆਪ ਨੂੰ ਫੀਚਰ ਕੀਤਾ ਜਾਂਦਾ ਵੀ ਦੇਖਣਾ ਬੜਾ ਖਾਸ ਹੋਣ ਵਾਲਾ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।